ਸਟੋਰੀ ਪਾਉਣ ਲੱਗਿਆ ਦੋਸਤੋ ਵੀਰ ਬਿਕਰਮਾਜੀਤ ਰਾਜੇ ਦੀ। ਉਹਦੇ ਲੜਕੀ ਸੀ ਇੱਕ, ਲੜਕੀ ਵੀ ਬੜੀ ਪਿਆਰੀ, ਬੜੀ ਸੂਝਵਾਨ। ਜਦੋਂ ਉਹ ਪੜ੍ਹ ਪਲ ਕੇ ਪੂਰੀ ਵਧੀਆ ਮੁਟਿਆਰ ਹੋ ਗਈ, ਰਾਜਾ ਪੰਡਤ ਨੂੰ ਕਹਿਣ ਲੱਗਿਆ, ਵੱਡਾ ਪੁਰੋਹਿਤ ਸੀ ਜਿਹੜਾ ਕੁਲ ਪੁਰੋਹਿਤ ਉਹਨਾਂ ਦਾ ਗੁਜ਼ਰ ਗਿਆ ਸੀ, ਉਹਦਾ ਮੁੰਡਾ ਸੀ। ਉਹਨੂੰ ਕਹਿਣ ਲੱਗਿਆ, ਐਂ ਕਰੋ ਜੀ, ਤੁਸੀਂ ਕੋਈ ਦੇਖ ਕੇ ਭਾਲ ਕੇ ਮੁੰਡਾ ਕੁੰਡਲੀ ਮਿਲਾ ਕੇ ਇਹਦੇ ਨਾਲ ਇਹਦੇ ਯੋਗ ਵਰ ਭਾਲ ਕੇ ਵਿਆਹ ਧਰ ਕੇ ਮੁੜਿਓ। ਜਦੋਂ ਇਹ ਬਚਨ ਸੁਣਿਆ ਪੰਡਤ ਨੇ, ਪੰਡਤ ਚੁੱਪ ਕਰ ਗਿਆ। ਰਾਜਾ ਕਹਿੰਦਾ, ਕੀ ਗੱਲ ਜੀ, ਤੁਸੀਂ ਚੁੱਪ ਕਿਉਂ ਕਰ ਗਏ? ਤੁਹਾਨੂੰ ਮੁੰਡੇ ਬਾਰੇ ਕਿਹਾ ਸੀ ਮੈਂ ਵੀ ਕੋਈ ਭਾਲੋ ਇਹ ਲੜਕੀ ਦੀ, ਵੀ ਤੁਸੀਂ ਚੁੱਪ ਕਰ ਗਏ। ਉਹ ਕਹਿੰਦਾ, ਮੈਂ ਐਂ ਚੁੱਪ ਕਰ ਰਿਹਾ ਬਈ ਤੁਹਾਡੇ ਸਿਰ 'ਤੇ ਹੀ ਸਾਡਾ ਕੰਮ ਚੱਲਦਾ ਸਾਰਾ, ਨਾ ਤਾਂ ਤੁਹਾਨੂੰ ਜਵਾਬ ਦੇ ਸਕਦਾ ਮੈਂ, ਜੋ ਖਾਂਦੇ ਹੀ ਤੁਹਾਡਾ ਅਸੀਂ, ਹੋਰ ਸਾਨੂੰ ਆਸਰਾ ਹੀ ਕੋਈ ਨਹੀਂ ਤੁਹਾਡੇ ਤੋਂ ਬਿਨਾਂ। ਵੀ ਪੰਡਤਨੀ ਜਦੋਂ ਦਾ ਮੇਰਾ ਵਿਆਹ ਹੋਇਆ ਹੈ, ਮੇਰਾ ਦਰਸ਼ਨ ਕਰੇ ਬਿਨਾਂ ਰੋਟੀ ਨਹੀਂ ਖਾਂਦੀ। ਹੁਣ ਮੈਨੂੰ ਦਿਨ ਖਾਸੇ ਇਹ ਕੀ ਪਤਾ ਮੈਂ 2 ਮਹੀਨਾ ਵੀ ਲੱਗ ਜੇ, 2 ਵੀ ਲੱਗ ਸਕਦੇ ਨੇ, ਕਿੰਨਾ ਚਿਰ ਲੱਗੇ। ਵੀ ਉਦੋਂ ਬਾਅਦ ਇਹਦਾ ਫਿਰ ਕੀ ਬਣੂ, ਰੋਟੀ ਟੁੱਕ ਬੰਨੀਓ ਕਿਵੇਂ ਬਣੂ ਇਹਦਾ? ਵੀ ਇਹ ਤਾਂ ਆਰਤੀ ਕਰਕੇ ਰੋਟੀ ਖਾਂਦੀ ਹੈ, ਦਰਸ਼ਨ ਫਿਰ ਰੋਟੀ ਮੇਰੀ ਉਹ ਕਰਕੇ ਫਿਰ ਰੋਟੀ ਛਕਦੀ ਹੈ। ਤਾਂ ਉਹ ਕਹਿੰਦਾ, ਆਪਾਂ ਚਿੱਤਰਕਾਰੀ ਫੋਟੋ ਛਾਪ ਕੇ ਲਾ ਦਿਆਂਗੇ, ਬਣਾ ਕੇ ਨਾ ਚਿੱਤਰਕਾਰ ਨੂੰ, ਉਹਨੂੰ ਤੇਰੀ ਫੋਟੋ ਬਣਾ ਕੇ ਉਹਦੇ ਮੂਹਰੇ ਆਰਤੀ ਕਰਕੇ ਰੋਟੀ ਖਾ ਲਿਆ ਕਰੂ ਤੇ ਐਂ ਚੱਲ ਜੂ। ਰਾਜਾ ਕਹਿੰਦਾ। ਹੁਣ ਉਹਨੂੰ ਮੰਨਣਾ ਪਿਆ ਇਹ ਗੱਲ ਪੰਡਤ ਨੂੰ। ਪੰਡਤ ਤਾਂ ਮੰਨ ਕੇ ਇਹ ਗੱਲ ਮੁੰਡੇ ਦੀ ਭਾਲ 'ਚ ਤੁਰ ਪਿਆ, ਵਗ ਗਿਆ। ਬਾਅਦ ਉਹਨੇ ਪੰਡਤਨੀ ਨੇ ਚੁੱਲ੍ਹਾ ਜਗਾਇਆ। ਚੁੱਲ੍ਹਾ ਜਗਾ ਕੇ ਕਿ ਫੋਟੋ ਉਹਦੀ ਚਿੱਤਰਕਾਰੀ ਹੈ, ਫੋਟੋ ਲਾਤੀ ਪਾਛੇ ਤੇ। ਚੁੱਲ੍ਹਾ ਜਦੋਂ ਜਗਾ ਕੇ ਆਪ ਪਾਛੇ ਤੇ ਪਾਠ ਕਰਨ ਲੱਗ ਗਈ ਤੇ ਅੱਗ ਗਾਹਾਂ ਕਰਨੋਂ ਭੁੱਲ ਗਈ। ਅੱਗ ਵੱਧਦੀ ਵੱਧਦੀ ਗਾਹਾਂ ਵੱਧ ਗਈ, ਅੱਗ ਗਾਹਾਂ ਚੜ੍ਹ ਗਈ। ਉਹਨੂੰ ਕੋਈ ਧਿਆਨ ਨੂੰ, ਉਹ ਪਾਠ ਕਰੀ ਜਾਂਦੀ ਆ ਪਿੱਛੇ ਅੱਖਾਂ ਮੀਚ ਕੇ ਦੂਏ ਉਹਦੀ ਫੋਟੋ ਕੋਲੇ। ਤੇ ਜਦੋਂ ਦੇਖਿਆ ਵੀ ਧੂੰਆਂ ਰੋਲ ਹੋ ਗਿਆ, ਅੱਗ ਤਾਂ ਘਰ ਨੂੰ ਚੜ੍ਹ ਗਈ ਆਪਣੇ। ਫਿਰ ਉਹ ਫੋਟੋ ਨੂੰ ਕਹਿੰਦੀ ਆ ਵੀ ਤੁਸੀਂ ਜੀ ਤੁਹਾਨੂੰ ਸੇਕ ਲੱਗ ਜੂ, ਆ ਜਾਓ ਆਪਾਂ ਬਾਹਰ ਨਿਕਲ ਪਰਾਂ ਪਾ ਚੱਲੀਏ। ਹੁਣ ਫੋਟੋ ਕਿੱਥੋਂ ਤੁਰੇ, ਤਾਂ ਫੋਟੋ ਛਾਪੀ ਵੀ ਹੈ। ਛਾਪਦੀ ਛਾਪਦੀ, ਜੇ ਤੁਸੀਂ ਨਹੀਂ ਜਾਂਦੇ ਤਾਂ ਕਹਿੰਦੀ ਫਿਰ ਜਾਂਦੀ ਮੈਂ ਵੀ ਨਹੀਂ।
ਉਦੋਂ ਨੂੰ ਪੰਡਤ ਨੂੰ ਅੱਗ ਚੜ੍ਹ ਗਈ, ਪੰਡਤ ਨੂੰ ਅੱਗ ਚੜ੍ਹ ਗਈ, ਪੰਡਤ ਦੀ ਦਮ ਤੋੜ ਗਈ। ਦਮ ਤੋੜੀ ਵੀ ਪੰਡਤਾਂ ਦੇ ਅੱਗ ਲੱਗ ਗਈ, ਪੰਡਤਾਂ ਦੇ ਅੱਗ ਲੱਗ ਗਈ, ਭੱਜ ਕੇ ਆ ਕੇ ਬੁਝਾਈ ਤੇ ਉਦੋਂ ਨੂੰ ਪੰਡਤ ਨਹੀਂ ਪੂਰੀ ਹੋ ਚੁੱਕੀ ਸੀ। ਅੱਗ ਮੱਚ ਚੁੱਕਾ ਸੀ ਕਮਰਾ। ਰਾਜੇ ਨੇ ਮੰਤਰੀ ਸਾਰੇ ਇਕੱਠੇ ਕਰੇ ਵੀ ਕੀ ਬਣੇ ਹੁਣ ਇਹਦਾ, ਕੀ ਬਣੀਏ, ਪੰਡਤ ਹੈ ਨਹੀਂ ਇੱਥੇ, ਆ ਕੇ ਸ਼ਰਾਫ ਬਣਾ ਦੇ ਦੇਵੇ ਆਪਾਂ ਨੂੰ, ਐ ਨਾ ਹੋ ਜੇ ਬਾਹ ਨਾ ਹੋ ਜੇ, ਘੜਤਾਂ ਦੇ ਵਿੱਚ ਪਏ ਵੇ। ਸਾਰੇ ਕਹਿੰਦੇ ਜੀ ਵੀ ਹੋਰ ਤਾਂ ਹੁਣ ਕੋਈ ਹੱਲ ਨਹੀਂ ਹੋ ਸਕਦਾ ਇਹਦਾ, ਆਪਾਂ ਅਰਥੀਆਂ ਦਾ ਅਰਥਣ ਇਹਦਾ ਦਿਲ ਸੰਸਕਾਰ ਕਰਕੇ ਅਰਥੀਆਂ ਰੱਖ ਲਓ, ਉਹਦੇ ਆਉਂਦੇ ਸਾਈ ਉਹਦੇ ਆਏ ਤੋਂ ਅਰਥੀਆਂ ਦਾ ਕੋਈ ਸ਼ਿੰਗਾਰ ਕਰ ਦੇਂਗੇ, ਉਹਦਾ ਤਾਂ ਹੁਣ ਨਵਾਂ ਹੀ ਕਢਾਏ ਚੱਲਣਗੇ, ਕੋਈ ਨਾ ਕੋਈ ਭਾਲ ਪੰਡਤ ਨਹੀਂ ਭਾਲ ਕੇ ਵਿਆਹ ਹੋਰ ਨਹੀਂ ਕਰਨਾ ਪਊ। ਇਹ ਤਾਂ ਦਮ ਤੋੜ ਗਈ, ਇਹਦਾ ਤਾਂ ਸੰਸਕਾਰ ਕਰ ਸਕਦੇ ਹਾਂ ਆਪਾਂ, ਹੋਰ ਹੁਣ ਆਪਾਂ ਇਹਦਾ ਕੀ ਕਰ ਸਕਦੇ ਹਾਂ। ਚੱਲ ਰਾਜੇ ਨੇ ਉਹਨਾਂ ਦੇ ਕਹਿਣ ਤੇ ਸੰਸਕਾਰ ਕਰਾ ਕੇ ਅਰਥੀਆਂ ਰੱਖ ਲਈਆਂ ਸਾਂਭ ਕੇ, ਪਰ ਰਾਜੇ ਦਾ ਚਿੱਤ ਨਾ ਰਾਜੀ ਹੋਇਆ ਕਿਸੇ ਨੂੰ ਵੀ ਪੰਡਤ ਆਊ ਸ਼ਰਾਫ ਨਾ ਦੇ ਦੇਵੇ, ਪੰਡਤ ਐ ਨਾ ਕਹੇ ਵੀ ਚੰਗੀ ਭਲੀ ਨੂੰ ਛੱਡ ਕੇ ਗਿਆ, ਮਗਰ ਐ ਕਿਵੇਂ ਅੱਗ ਲੱਗ ਗਈ। ਬਿਨਾਂ ਦੱਸੇ ਪੁੱਛੇ ਰਾਜਾ ਘਰੋਂ ਵਗ ਗਿਆ। ਘਰੋਂ ਗਿਆ ਵਾ ਰਾਜਾ, ਦੋ ਤਿੰਨ ਸ਼ਹਿਰ ਰਾਜ ਲੰਘ ਗਿਆ, ਤੁਰਿਆ ਜਾਂਦਾ। ਇੱਕ ਥਾਂ ਮੂਹਰੇ ਮਾਈ ਨਾ ਇਹ ਰੋਟੀਆਂ ਲਾਹੀ ਜਾਂਦੀ ਹੈ, ਖਮੀਰ ਵਾਲੀਆਂ ਰੋਟੀਆਂ ਵਧੀਆ ਜਿਹੀਆਂ ਵਿਆਹ ਸ਼ਾਦੀਆਂ 'ਚ ਪਕਾਉਂਦੇ, ਨਾਲੇ ਰੋਈ ਜਾਂਦੀ ਹੈ। ਉਹਦੇ ਕੋਲੇ ਖੜ੍ਹ ਕੇ ਦੇਖ ਕੇ ਵੀ ਰੋਟੀਆਂ ਤਾਂ ਪ੍ਰਸਾਦੇ ਤਾਂ ਵਿਆਹ ਸ਼ਾਦੀ ਵਾਲੇ ਪਕਾਉਂਦੇ ਆ, ਊਂ ਇਹ ਰੋਂਦੀ ਹੈ ਵੀ ਜਿਵੇਂ ਦੁੱਖ 'ਚ ਰੋਂਦੀ ਹੁੰਦੀ ਹੋਵੇ। ਉਹਦੀ ਮਾਂ ਫੜ ਕੇ ਕਹਿੰਦਾ ਮਾਂ, ਉਹ ਮਾਂ ਦੇ ਮੁੰਡਾ ਇੱਕੋ ਹੀ ਤੀ, ਰਾਜੇ ਕਰਨ ਦੇ ਨੌਕਰ ਤੀ ਉਹ, ਰਾਜਾ ਕਰਨ ਉਹਨੂੰ ਛੁੱਟੀ ਨਹੀਂ ਤੀ ਦਿੰਦਾ। ਉਹਨੇ ਆਖਿਆ ਵੀ ਮੁੰਡਾ ਮੇਰਾ ਕਿੱਥੋਂ ਆ ਗਿਆ ਮਾਂ ਕਹਿਣ ਵਾਲਾ, ਹੋਰ ਤਾਂ ਮੈਨੂੰ ਕੋਈ ਹੈ ਨਹੀਂ। ਜਾਂ ਦੇਖਿਆ ਤਾਂ ਉਹ ਰਾਜਾ। ਕਹਿੰਦੀ ਤੂੰ ਕੌਣ ਹੈ ਭਾਈ ਰਾਜਾ ਜਿਹਨੇ ਮੈਨੂੰ ਮਾਂ ਕਿਹਾ, ਮੇਰਾ ਤਾਂ ਮੁੰਡਾ ਹੀ ਇੱਕ ਹੈ, ਇਹਨੂੰ ਰਾਜਾ ਕਰਨ ਛੁੱਟੀ ਨਹੀਂ ਦਿੰਦਾ। ਉਹ ਕਹਿੰਦਾ ਮੈਂ ਤਾਂ ਤੈਨੂੰ ਐਂ ਮਾਂ ਕਿਹਾ ਵੀ ਰੋਟੀਆਂ ਤਾਂ ਤੂੰ ਖਮੀਰ ਵਾਲੀਆਂ ਲਾਉਂਦੀ ਆ, ਵੀ ਉਹ ਰੋਈ ਜਾਂਦੀ ਹੈ। ਕਹਿੰਦੀ ਪੁੱਛਣਾ? ਉਹ ਕਹਿੰਦਾ ਹਾਂ ਪੁੱਛਣਾ, ਮੈਂ ਰਾਜਾ ਵੀਰ ਵਿਕਰਮਾਜੀਤ ਰਾਜਾ, ਮੈਂ ਦੁੱਖ ਸੁਣਦਾ ਅਗਲੇ ਦੇ। ਉਹ ਕਹਿੰਦੀ ਮੇਰਾ ਦੁੱਖ ਵੱਡਾ ਹੈ, ਸਾਡੇ ਇੱਥੇ ਜਿੰਨ ਪੈਂਦਾ ਹੁੰਦਾ ਸ਼ਹਿਰ ਨੂੰ, ਉਹ ਜਿੰਨ ਨੁਕਸਾਨ ਵੱਧ ਕਰਕੇ ਜਾਂਦਾ ਸੀ। ਫਿਰ ਇਕੱਠੇ ਹੋ ਕੇ ਸਾਡੇ ਸ਼ਹਿਰ ਵਾਸੀਆਂ ਨੇ ਉਹਨੂੰ ਜਾ ਕੇ ਕਿਹਾ ਵੀ ਤੇਰਾ ਇੱਕ ਬੰਦਾ ਰੋਜ਼ ਜਾਣੀ ਰੋਜ਼ ਦਾ, ਬਾਕੀ ਜਿਹੜੀਆਂ ਖਾਣ ਪੀਣ ਵਾਲੀ ਸਮੱਗਰੀ ਹੋਰ ਹੋਇਆ ਕਰੂ ਉਹ ਭੇਜਿਆ ਕਰਾਂਗੇ, ਵੀ ਤੂੰ ਐਂ ਨੁਕਸਾਨ ਨਾ ਕਰ, ਅਸੀਂ ਵਾਰੀ ਨਾਲ ਭੇਜਿਆ ਕਰਾਂਗੇ ਜਿਹਦੀ ਵਾਰੀ ਹੋਇਆ ਕਰੂ, ਵੀ ਤੂੰ ਆ ਨੁਕਸਾਨ ਨਾ ਕਰ। ਪਹਿਲੇ ਤਾਂ ਮੇਰੇ ਘਰ ਵਾਲਾ ਵਗ ਗਿਆ ਉਹ ਵਾਰੀ 'ਚ, ਫੇਰ ਮੇਰਾ ਮੁੰਡਾ ਵਗ ਗਿਆ ਉਹ ਵਾਰੀ 'ਚ, ਆਹ ਤੀਜੀ ਵਾਰੀ ਇੱਕ ਮੁੰਡਾ ਰਹਿੰਦਾ ਮੇਰਾ, ਉਹ ਰਾਜਾ ਕਰਨ ਉਹਨੂੰ ਛੁੱਟੀ ਨਹੀਂ ਦੇ ਰਿਹਾ, ਇਹ ਨਹੀਂ ਪਤਾ ਕਾਹਤੋਂ ਨਹੀਂ ਦੇ ਰਿਹਾ, ਹੰਭ ਗਈ ਚਿੱਠੀਆਂ ਪਾ ਪਾ। ਹੁਣ ਮੈਂ ਰੋਟੀ ਸਮੱਗਰੀ ਤਾਂ ਤਿਆਰ ਕਰੀ ਜਾਂਦੀ ਹਾਂ, ਜੇ ਮੁੰਡਾ ਨਾ ਆਇਆ ਹੁਣ ਕੀ ਪਤਾ ਮੈਨੂੰ ਜਾਣਾ ਪਊ ਕਿ ਜਾਂ ਕੀ ਪਤਾ ਕੀ ਬਣੂ ਕੀ ਨਾ। ਕਹਿੰਦਾ ਮਾਂ ਮੈਂ ਜਾਊਂ ਤੇਰੇ ਮੁੰਡੇ ਦੀ ਵਾਰੀ ਤੇ, ਤੇਰਾ ਮੁੰਡਾ ਜੇ ਨਾ ਆਇਆ ਰਾਜਾ ਕਹਿੰਦਾ। ਉਹ ਕਹਿੰਦੀ ਪੁੱਤ ਦੂਏ ਦੀ ਖਾਤਰ ਕੌਣ ਮਰਦਾ? ਕਹਿੰਦਾ ਮੈਂ ਤੈਨੂੰ ਮਾਂ ਨਹੀਂ ਕਿਹਾ? ਕਹਿੰਦੀ ਕਿਹਾ। ਕਹਿੰਦਾ ਫਿਰ ਮੈਂ ਤਾਂ ਕਹਿੰਦਾ ਇਹ ਸਤਯੁਗੀ ਵਚਨ ਦਿੱਤਾ ਤੈਨੂੰ, ਜੇ ਤੈਨੂੰ ਮਾਂ ਕਿਹਾ ਨਾ ਮੈਂ ਸਤਯੁਗੀ ਵਚਨ ਦੇ ਚੁੱਕਿਆ, ਮੈਂ ਤੇਰਾ ਪੁੱਤ ਹਾਂ, ਮੈਂ ਜਾਊਂ ਵਾਰੀ ਤੇ ਉਹਦੇ ਤੋਂ ਜੇ ਉਹ ਤੇਰਾ ਮੁੰਡਾ ਨਾ ਆਇਆ। ਇੰਨੇ ਸਲਾਹਾਂ ਕਰਦਿਆਂ ਨੂੰ ਭਾਈ ਜਿਹੜੇ ਉਹ ਪਿੰਡ ਦੇ ਸਰਪੰਚ ਤੇ ਸੱਦਣ ਉਹ ਦੇਖਣ ਆਏ ਆ ਵੀ ਸਮੱਗਰੀ ਤਿਆਰ ਹੈ ਸਾਰੀ, ਕਰਨਾ ਉਹ ਤਾਂ ਉਹਨੂੰ ਤਾਂ ਭੇਜਣਾ ਪਊ ਸਭ ਕੁਛ। ਉਦੋਂ ਨੂੰ ਉਹ ਆ ਗਏ ਇਕੱਠੇ ਹੋ ਕੇ। ਉਹ ਇਕੱਠੇ ਹੋ ਕੇ ਉਹਨਾਂ ਨੂੰ ਕਹਿੰਦਾ ਵੀ ਤਿਆਰੀ ਕਰੀ ਜਾਂਦੇ ਆ ਵੀ ਮੈਂ ਜਾਊਂ। ਉਹ ਕਹਿੰਦੇ ਵੀ ਅਸੀਂ ਮਹਿਮਾਨ ਨੂੰ ਤਾਂ ਤੋਰ ਨਹੀਂ ਸਕਦੇ ਕਿਸੇ ਨੂੰ, ਇਹ ਤਾਂ ਮੁੰਡਾ ਆਊਗਾ ਉਹਨੂੰ ਭੇਜਣਾ ਪਊ, ਜਾਂ ਫਿਰ ਮੁੰਡਾ ਨਾ ਆਇਆ ਮਾਈ ਜਾਊ। ਇਹਨਾਂ ਦੇ ਪਰਿਵਾਰ 'ਚੋਂ ਉਹ ਕਹਿੰਦਾ ਮੈਂ ਦੂਆ ਨਹੀਂ ਹੈਗਾ, ਹੁਣ ਮੈਂ ਵਚਨ ਦੇ ਚੁੱਕਿਆ ਮਾਈ ਨੂੰ ਵੀ ਮੈਂ ਤੇਰਾ ਮੁੰਡਾ, ਮਾਂ ਕਹਿ ਚੁੱਕਿਆ, ਮਾਂ ਹੈ ਮੇਰੀ ਇਹ, ਮੈਂ ਜਾਊਂ ਇਹਦੇ ਤੋਂ। ਉਹ ਕਹਿੰਦੇ ਪੱਕੀ ਗੱਲ ਹੈ? ਕਹਿੰਦਾ ਪੱਕੀ ਗੱਲ ਹੈ। ਉਹ ਕਹਿੰਦੇ ਫਿਰ ਆਹ ਸਮਾਨ ਤਿਆਰ ਕਰੋ, ਅਸੀਂ ਧਰਾ ਆਵਾਂਗੇ ਉੱਥੇ ਜਿੱਥੇ ਤੈਨੂੰ ਕਹਾਂਗੇ ਉੱਥੇ ਧਰ ਕੇ ਉੱਥੇ ਤੂੰ ਰਹਿ ਪਈ, ਉਹ ਆਜੂ ਰਾਤ ਨੂੰ। ਉਹ ਕਹਿੰਦਾ ਠੀਕ ਹੈ। ਸਾਰਾ ਸਮਾਨ ਤਿਆਰ ਕਰਾਇਆ ਰਾਜੇ ਨੇ, ਤਿਆਰ ਕਰਕੇ ਲਾ ਕੇ ਪੰਜੇ ਹਥਿਆਰ ਉੱਥੇ ਕੋਲੇ ਧਰ ਕੇ ਸਮਾਨ ਬਹਿ ਗਿਆ। ਜਦੋਂ ਜਿੰਨ ਆਇਆ ਦੇਖ ਕੇ ਸਿਆਣ ਦੀ ਐ ਟਰਾਈ ਲੱਗਿਆ ਕਰਨਾ ਸਿਰ ਨੂੰ ਦੇਖ ਕੇ, ਕੱਢੀ ਕਿਰਪਾਨ ਮਾਰਿਆ ਭਰਮਾਂ ਬਾਹਰ, ਉਹ ਮਾਰਿਆ ਗਲ ਲਾ ਕੇ ਜਿੰਨ ਦਾ। ਜਿੰਨ ਇੱਕ ਪਾਸੇ ਡਿੱਗ ਪਿਆ, ਦੂਏ ਪਾਸੇ ਗਲ ਦੂਏ ਪਾਸੇ ਜਾ ਡਿੱਗਿਆ। ਰਾਜਾ ਲਾ ਕੇ ਸਿਰਹਾਣਾ ਸੌਂ ਗਿਆ। ਤੜਕੇ ਸ਼ਹਿਰ ਵਾਸੀਏ ਗਏ ਵੀ ਚੱਲ ਅਰਥੀਆਂ ਇਕੱਠੀਆਂ ਕਰਕੇ ਲਿਆ ਕੇ ਨਦੀ ਤੇਰਦੇ ਹੁੰਦੇ ਵੀ ਚੱਲ ਕੇ ਕਰੀਏ ਤਿਆਰੀ, ਤੇਰੀਏ ਤੂਰੀਏ ਲਿਆ ਕੇ। ਜਦੋਂ ਆ ਕੇ ਦੇਖਿਆ ਜਿੰਨ ਮਾਰਿਆ ਪਿਆ ਮੌਜ ਨਾਲ, ਰਾਜਾ ਸੁੱਤਾ ਪਿਆ ਸਿਰਹਾਣਾ ਲਾਈ। ਜਾ ਕੇ ਹੱਥਾਂ 'ਤੇ ਹੀ ਚੱਕ ਲਿਆ ਪਿੰਡ ਵਾਸੀਆਂ ਨੇ। ਤਾਂ ਹੱਥ ਇੰਨੇ ਖੁਸ਼ ਹੋਏ ਦੇਖ ਕੇ, ਕਹਿੰਦੇ ਇਹੋ ਜਿਹਾ ਯੋਧਾ ਬੰਦਾ ਯਾਰ ਕਮਾਲ ਹੈ, ਜਿਹਨੇ ਸਾਰੇ ਸਦਾ ਲਈ ਆਪਣਾ ਤਾਂ ਇਹ ਦੁੱਖ ਨਿਵਾਰਤਾ ਇਹਨੇ, ਨਹੀਂ ਰੋਜ਼ ਇੱਕ ਬੰਦੇ ਦੀ ਵਾਰੀ ਲਾਉਣੀ ਪੈਂਦੀ ਸੀ। ਕਹਿੰਦੇ ਤੈਨੂੰ ਅਸੀਂ ਤਾਂ ਨਹੀਂ ਜਾਣ ਦਿੰਦੇ ਪਿੰਡ ਨੂੰ। ਉਹ ਕਹਿੰਦਾ ਮਾਈ ਨੂੰ ਆਦਾ ਇੱਕ ਦੁੱਖ ਹੋਰ ਹੈ, ਉਹਨੂੰ ਪੁੱਛ ਕੇ ਫੇਰ ਉਹਨੂੰ ਉਹ ਦੁੱਖ ਨਿਬੇੜ ਕੇ ਉਦੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਕੇ ਫੇਰ ਮੈਂ ਗੱਲ ਕਰੂੰ, ਅਜੇ ਮੈਨੂੰ ਤੁਸੀਂ ਕੋਈ ਉਹ ਨਾ ਕਰੋ, ਮਜਬੂਰ ਨਾ ਕਰੋ, ਮੈਨੂੰ ਮਾਈ ਨਾਲ ਕਰ ਲੈਣ ਦੇ ਗੱਲ। ਜਦੋਂ ਮਾਈ ਨੂੰ ਕਿਹਾ ਆ ਕੇ, ਮਾਈ ਕੀ ਗੱਲ ਤੇਰਾ ਮੁੰਡੇ ਨੂੰ ਛੁੱਟੀ ਕਿਉਂ ਨਹੀਂ ਦਿੰਦਾ? ਕਹਿੰਦੀ ਪਤਾ ਨਹੀਂ। ਕਹਿੰਦਾ ਰਹਿੰਦਾ ਕਿੱਥੇ ਆ, ਮੈਨੂੰ ਐਡਰੈਸ ਦੇ। ਕਹਿੰਦੀ ਰਾਜੇ ਕਰਨ ਦੇ ਆਹ ਐਡਰੈਸ 'ਤੇ ਵਗ ਜਾ।
ਦੂਏ ਦਿਨ ਨੂੰ ਰਾਜੇ ਕਰਨ ਦੇ ਵਗ ਗਿਆ। ਉਹ ਮੁੰਡੇ ਦਾ ਲੈ ਕੇ ਡਰੈਸ ਦਾ ਪਤਾ ਮੁੰਡੇ ਕੋਲੇ ਗਿਆ। ਕਹਿੰਦਾ, ਉਹ ਤੇਰੀ ਵਾਰੀ ਤੀ ਕੱਲ੍ਹ, ਤੂੰ ਗਿਆ ਨਹੀਂ, ਵੀ ਉਹ ਵਾਰੀ ਤੇ ਮੈਨੂੰ ਜਾਣਾ ਪੈ ਗਿਆ, ਨਹੀਂ ਤੇਰੇ ਮੈਂ ਜਿੰਨ ਦਾ ਨਿਬੇੜਿਆ ਕੰਮ। ਬਈ ਮੈਂ ਵੀ ਹੁਣ ਭਾਈ ਹੋਈ ਆ ਤੇਰਾ, ਮਾਂ ਕਹਿੰਦਾ ਉਹਨੂੰ, ਤੈਨੂੰ ਵੀਰੇ ਇੱਕ ਰਾਜਾ ਕਰਨ ਛੁੱਟੀ ਕਿਉਂ ਨਹੀਂ ਦਿੰਦਾ? ਤੇਰੀ ਮਾਂ ਚਿੱਠੀਆਂ ਪਾ ਪਾ ਹੰਭ ਗਈ। ਉਹ ਕਹਿੰਦਾ, ਰਾਜਾ ਕਰਨ ਰਾਤ ਨੂੰ ਨਾ ਸੇਜ ਛੱਡ ਕੇ ਜਾਂਦਾ ਕਿਤੇ, ਮੈਨੂੰ ਇਕੱਲੇ ਨੂੰ ਪਤਾ ਇਹ ਗੱਲ ਦਾ। ਉਹ ਸੇਜ ਛੱਡ ਜਾਂਦਾ, ਮੈਨੂੰ ਇਹਦੀ ਰਾਖੀ ਵਾ ਜਾਂਦਾ। ਜਦੋਂ ਉਹ ਮੁੜ ਕੇ ਆਉਂਦਾ, ਉਦੋਂ ਮੈਨੂੰ ਕਹਿੰਦਾ ਜਾ, ਉਦੋਂ ਮੈਨੂੰ ਛੁੱਟੀ ਹੈ। ਕਹਿੰਦਾ ਮੈਨੂੰ ਮੈਥੋਂ ਬਿਨਾਂ ਮੈਨੂੰ ਤਾਂ ਨਹੀਂ ਛੁੱਟੀ ਦਿੰਦਾ। ਮੈਨੂੰ ਇਹ ਗੱਲ ਦਾ ਦੋਨਾਂ ਨੂੰ ਹੀ ਪਤਾ ਸਾਨੂੰ ਬਈ ਰਾਜਾ ਜਾਂਦਾ ਕਿੱਥੇ ਹੈ। ਉਹ ਕਹਿੰਦਾ, ਫਿਰ ਤੂੰ ਆ ਕੱਪੜੇ ਦੇ ਮੈਨੂੰ ਆਪਦੇ ਵਾਲੇ, ਮੇਰੇ ਵਾਲੇ ਪਾ ਤੂੰ, ਮੈਂ ਦੇਖਦਾ ਵੀ ਰਾਜਾ ਕਿੱਥੇ ਜਾਂਦਾ। ਉਹਨੇ ਵੀਰ ਬਿਕਰਮਾਜੀਤ ਨੇ ਪਾ ਲਏ ਕੱਪੜੇ ਉਹਦੇ ਵਾਲੇ, ਪਾ ਕੇ ਉਹਦੇ ਥੋਂ ਮੰਜੇ ਕੋਲੇ ਆਪ ਜਾ ਖੜਿਆ। ਆਪ ਮੰਜੇ ਕੋਲੇ ਖੜਿਆ ਵਾ, ਰਾਜਾ ਕਰਨ ਤੁਰਿਆ। ਉਹ ਰੋਹੀ ਬੀਆਬਾਨ 'ਚ ਜਾਂਦਾ ਹੁੰਦਾ, ਉੱਥੇ ਬੱਕਰੀ ਦੇ ਰੂਪ 'ਚ ਡੈਣ ਖੜੀ ਹੁੰਦੀ, ਕੋਲੇ ਕੜਾਹਾ ਵੀੜਿਆ ਵਾ ਹੁੰਦਾ ਰਾਜੇ ਕਰਨ ਦੀ ਖਾਤਰ ਤੇਲ ਦਾ। ਰਾਜੇ ਕਰਨ ਨੇ ਕੱਪੜੇ ਲਾਹੁਣੇ, ਲਾਹ ਕੇ ਉਹ 'ਚ ਛਾਲ ਮਾਰਨੀ ਤੇ ਤੇਲ ਦੇ ਕੜਾਹੇ 'ਚ। ਉਹ 'ਚ ਜਦੋਂ ਐਨ ਪੱਕ ਜਾਣਾ, ਉਹਨੇ ਡੈਣ ਨੇ ਅੱਗ ਬੰਦ ਕਰ ਦੇਣੀ। ਉਹ ਬੱਕਰੀ ਦੇ ਰੂਪ 'ਚੋਂ ਹੋ ਕੇ ਡੈਣ ਬਣ ਜਾਂਦੀ ਸੀ ਉਹ। ਉਹ ਤਿਆਰ ਕਰਕੇ ਰਾਜੇ ਕਰਨ ਨੂੰ ਖਾ ਲੈਣਾ ਉਹਨੇ। ਅਰਥੀਆਂ ਜਿਹੜੀਆਂ ਹੋਣੀਆਂ, ਉਹ ਪਾਛੇ ਤੇ ਧਰੀ ਜਾਣੀਆਂ ਸਾਰੀਆਂ ਇਕੱਠੀਆਂ ਕਰਕੇ। ਉਹਦੇ ਕੋਲੇ ਕੰਛ ਭਰਿਆ ਵਾ ਤੀ ਇੱਕ ਅੰਮ੍ਰਿਤ ਦਾ, ਉਹ ਤੋਂ ਛਿੱਟਾ ਮਾਰਨਾ, ਉਹ ਸਰਜੀਤ ਕਰ ਦੇਣਾ, ਖਾ ਕੇ ਸਰਜੀਤ ਕਰ ਦੇਣਾ। ਰਾਜਾ ਕਰਨ ਕਹਿਣਾ। ਉਦੋਂ ਬਾਅਦ 1.25 ਮਣ ਦਾ ਪੱਥਰ ਪਿਆ ਹੁੰਦਾ ਕੋਲੇ, ਉਹਨੂੰ ਪਾਰਸ ਦੀ ਵੱਟੀ ਲਾਉਣੀ, 1.25 ਮਣ ਸੋਨਾ ਰੋਜ਼ ਦਾ ਪੁੰਨ ਕਰਕੇ ਰਾਜਾ ਕਰਨ ਫੇਰ ਰੋਟੀ ਖਾਂਦਾ ਸੀ। ਆਹ ਕੰਮ ਜਾਣੀ ਸਿਉਣਾ ਉਹ ਤਿਆਰ ਕਰਕੇ ਦਿੰਦੀ ਸੀ ਰੋਜ਼ ਦਾ 1.25 ਮਣ। ਆਪਦਾ ਭੋਜਨ ਬਣਾ ਕੇ ਕਰਨ ਨੂੰ ਖਾ ਕੇ ਫੇਰ ਸਰਜੀਤ ਕਰਕੇ ਫੇਰ ਉਹ ਸਿਉਣਾ ਦੇ ਕੇ ਉਹਨੂੰ 1.25 ਮਣ ਦਿੰਦੀ ਤੀ, ਫੇਰ ਉਹ ਤੜਕੇ ਨੂੰ ਵੰਡਦਾ ਤੀ, ਫੇਰ ਰੋਟੀ ਖਾਂਦਾ ਹੁੰਦਾ। ਜਦੋਂ ਇਹ ਕਾਰਨ ਰਾਜੇ ਨੇ ਦੇਖ ਲਿਆ ਸਾਰਾ, ਉਹਦੇ ਰਾਜੇ ਕਰਨ ਤੋਂ ਪਹਿਲਾਂ ਹੀ ਤੁਰ ਪਿਆ, ਤੁਰ ਪਿਆ ਆ ਕੇ ਉੱਥੇ ਖੜ੍ਹ ਗਿਆ। ਉਹ ਕਹਿੰਦਾ, ਚੱਲ ਬਈ ਤੂੰ ਜਾ, ਮੈਂ ਆ ਗਿਆ। ਉਹ ਆ ਗਿਆ, ਆ ਕੇ ਉਹਨੇ ਦੇਖ ਲਿਆ ਸਭ ਕੁਛ ਵੀ ਆਹ ਕੁਛ ਹੈ। ਦੂਏ ਦਿਨ ਨੂੰ ਕਹਿੰਦਾ ਵੀ ਤੂੰ ਨਾ ਜਾਈਂ, ਅੱਜ ਮੈਂ ਫੇਰ ਜਾਊਂ। ਉਹ ਮੁੰਡੇ ਨੂੰ ਕਹਿੰਦਾ, ਕਹਿੰਦਾ ਠੀਕ ਹੈ। ਉਹਨੇ ਰਾਜੇ ਵੀਰ ਬਿਕਰਮਾਜੀਤ ਨੇ ਆਪਦੇ ਕੱਪੜੇ ਲਾਹੇ, ਕੱਪੜੇ ਲਾਹ ਕੇ ਪੱਛ ਲਾਏ ਸਾਰੇ ਸਰੀਰ ਤੇ, ਸਾਰੇ ਸਰੀਰ ਤੇ ਪੱਛ ਲਾ ਕੇ ਨੂਣ ਮਿਰਚ ਭਰ ਲਿਆ, ਮਸਾਲੇ ਸਰੀਰ ਤੇ ਪੱਛ ਲਾ ਕੇ, ਮਸਾਲੇ ਭਰ ਕੇ ਕਰਾਰਾ ਬਣਾ ਕੇ ਸਰੀਰ ਪਾ ਕੇ ਕੱਪੜੇ, ਜਿਹੜੇ ਵੇਲੇ ਰਾਜਾ ਕਰਨ ਜਾਂਦਾ ਹੁੰਦਾ, ਡੂਢ ਘੰਟਾ ਦੋ ਪਹਿਲਾਂ ਹੀ ਤੁਰ ਪਿਆ। ਜਾਣ ਸਾਰ ਉਹ ਕੜਾਹਾ ਬੀੜਿਆ ਪਿਆ ਤੀ, ਕੱਪੜੇ ਲਾਹ ਕੇ ਜਾਣ ਸਾਰ ਵਿੱਚ ਮਾਰੀ ਛਾਲ। ਜਦੋਂ ਪੱਕ ਗਿਆ, ਉਹਨੇ ਅੱਗ ਬੰਦ ਕਰਤੀ, ਖਾਧਾ। ਹੁਣ ਕਿੱਥੇ ਤਾਂ ਊਂ ਮਾਸ ਖਾਣਾ, ਕਿੱਥੇ ਨੂਣ ਮਿਰਚ ਕਰਾਰਾ ਬਣਿਆ ਵਾ ਖਾਧਾ।
ਉਹ ਦੇਖ ਜਾਣੀ ਖਾ ਕੇ ਇੰਨੀ ਬਰਸੰਨ ਹੋਈ, ਕਹਿੰਦੀ ਵੀ ਮੰਗ ਜੋ ਕੁਛ ਮੰਗਦਾ। ਰਾਜੇ ਨੂੰ ਕਹਿੰਦੀ। ਰਾਜਾ ਕਹਿੰਦਾ ਵੀ ਸਤਯੁਗੀ ਵਚਨ ਦੇ ਦੇ ਤੂੰ। ਕਹਿੰਦੀ ਦਿੱਤੇ। ਕਹਿੰਦਾ ਇੱਕ ਤਾਂ ਮੈਨੂੰ ਆਹ ਕੰਛ ਦੇ ਦੇ ਜਿਹੜਾ ਅੰਮ੍ਰਿਤ ਵਾਲਾ ਹੈ, ਇੱਕ ਆਹ ਪਾਰਸ ਦੀ ਬੱਟੀ ਦੇ ਦੇ। ਹੁਣ ਦੋਨੇ ਚੀਜ਼ਾਂ ਤੀਆਂ ਉਹਦੇ ਕੋਲੇ, ਉਹੀ ਰਾਜੇ ਨੇ ਮੰਗ ਲਈਆਂ, ਬਾਕੀ ਤਾਂ ਕੜਾਹੀ ਰਹਿ ਗਿਆ। ਉਹ ਕੜਾਹੇ ਨੂੰ ਕਰੂ ਕੀ ਹੁਣ? ਉਹਨੇ ਜਾਣੀ ਇਹ ਜਦੋਂ ਮੰਗ ਲਈਆਂ ਉਹਨੇ ਦੋਨੇ ਚੀਜ਼ਾਂ, ਜਦ ਸਤਯੁਗੀ ਵਚਨ ਦੇ ਤੇ ਉਹ ਤਾਂ ਫੜਾ ਤੇ ਰਾਜੇ ਨੂੰ। ਕੜਾਹਾ ਮਾਰਿਆ ਮੂਧਾ ਉਹਨੇ, ਉਹ ਹਰਨ ਬਣ ਗਈ, ਉੱਥੋਂ ਪਾਰ ਗਈ। ਜਦੋਂ ਨੂੰ ਰਾਜਾ ਕਰਨ ਗਿਆ ਉੱਥੇ, ਹੁਣ ਉੱਥੇ ਨਾ ਬੱਕਰੀ ਨਾ ਕੜਾਹਾ, ਮੁੜਿਆ ਗੇੜਾ ਦੇ ਕੇ। ਜਿਹੜਾ ਕੁਛ ਹੈਗਾ ਸੀ ਉਹ ਤਾਂ ਵੀਰ ਵਿਕਰਮਾਜੀਤ ਰਾਜਾ ਲੈ ਆਇਆ। ਆ ਕੇ ਤੜਕੇ ਨੂੰ ਨਿੰਮੋ ਝਾਣਾ ਹੋਇਆ ਵਾ, ਜਿਹਨੇ ਘਰੇ ਸੋਨਾ ਛੂਨਾ ਦੀ ਇਕੱਠਾ ਕਰਿਆ ਉਹਦੇ ਤਾਂ ਵੰਡਿਆ ਉਹ। ਦੂਏ ਦਿਨ ਨੂੰ ਚਿੰਤਾ ਹੋ ਗਈ ਵੀ ਹੁਣ ਕੱਲ੍ਹ ਨੂੰ ਸਵਾ ਮਣ ਕਿੱਥੋਂ ਪੂਰਾ ਕਰਾਂਗੇ, ਅੱਗੇ ਤਾਂ ਉੱਥੋਂ ਲਿਆਉਂਦੇ ਤੇ ਰੋਜ਼। ਉਦੋਂ ਨੂੰ ਪਾ ਕੇ ਆਪਦੀ ਵਰਦੀ ਰਾਜਾ ਕਰਨ ਨੂੰ ਮਿਲਣ ਵੀਰ ਵਿਕਰਮਾਜੀਤ ਵਗ ਗਿਆ। ਚਵਾਰੇ 'ਚ ਬੈਠਾ, ਜਾਣ ਸਾਰ ਜਾ ਬੁਲਾਈ ਫਤਿਹ। ਸੁਣਾ ਕਰਨ ਜੀ, ਕੀ ਹਾਲ ਹੈ ਤੇਰਾ? ਠੀਕ ਹੈ। ਤੂੰ ਕੌਣ ਹੈ? ਕਹਿੰਦਾ ਮੈਂ ਵੀਰ ਵਿਕਰਮਾਜੀਤ ਰਾਜਾ। ਬੜੇ ਦਰਸ਼ਨ ਦਿੱਤੇ, ਕਿਵੇਂ ਆਉਣੇ ਹੋਏ? ਕਹਿੰਦਾ ਬਸ ਆਉਣੇ ਹੋ ਗਏ, ਬਸ ਤੈਨੂੰ ਮਿਲਣ ਖਾਤਰ ਹੀ। ਹਾਂ ਦੱਸੋ ਫਿਰ, ਗੱਲਾਂ ਬਾਤਾਂ ਚੱਲੀਆਂ। ਕਹਿੰਦਾ ਗੱਲ ਸੁਣ ਲੈ, ਉਹ ਬੁੜੀ ਦਾ ਮੁੰਡੇ ਦਾ ਕੱਲ੍ਹ ਮੈਂ ਤੇ ਉਹਦਾ ਵਾਰੀ ਤੀ, ਉਹ ਹੰਭ ਗਈ ਚਿੱਠੀਆਂ ਪਾ ਪਾ, ਉਹ ਜਿੰਨ ਦੇ ਉਹ ਹੋਣਾ ਤੀ, ਉਹਨੂੰ ਤਾਂ ਤੂੰ ਨਹੀਂ ਛੁੱਟੀ ਦਿੰਦਾ। ਉਹ ਤੇਰੇ ਕੋਲੇ ਖੜਦਾ ਤੀ, ਤੇਰੀ ਸੇਜ ਕੋਲੇ ਆ ਕੇ ਉਹ ਜਾ ਕੇ ਤੂੰ ਉਹ ਰਾਖੀ ਖੜਾ ਜਾਂਦਾ ਤੀ, ਕਿ ਤੂੰ ਜਾ ਕੇ ਉਹਦਾ ਭੋਜਨ ਬਣਦਾ ਹੁੰਦਾ ਤੀ, ਉਹ ਤੈਨੂੰ ਸਵਾ ਮਣ ਸੋਨਾ ਤਿਆਰ ਕਰਕੇ ਦੇ ਦਿੰਦੀ ਤੀ। ਆਹ ਚੱਕ ਬੱਟੀ, ਜਿੰਨਾ ਮਰਜ਼ੀ ਆ ਤਿਆਰ ਕਰ ਲਿਆ ਕਰੀਂ। ਆਹ ਮੈਂ ਲੈ ਕੇ ਜਾਂਦਾ, ਕੰਛ ਦੀ ਮੈਨੂੰ ਲੋੜ ਹੈ, ਅੰਮ੍ਰਿਤ ਦੀ, ਇਹ ਮੈਂ ਲੈ ਚੱਲਿਆ, ਆਹ ਬੱਟੀ ਦੇ ਚੱਲਿਆ ਤੈਨੂੰ, ਚਲਾ ਤੂੰ ਕੰਮ ਆਪਦਾ, ਮੈਂ ਵੀਰ ਵਿਕਰਮਾਜੀਤ ਰਾਜਾ। ਉਹਨੇ ਇੰਨਾ ਧੰਨਵਾਦ ਕਰਿਆ ਕਰਨ ਰਾਜੇ ਨੇ ਵੀ ਅੱਗੇ ਤਾਂ ਮੈਨੂੰ ਆਪ ਮਰ ਕੇ ਸੋਨਾ ਬਣਾਉਣਾ ਪੈਂਦਾ ਹੁੰਦਾ, ਹੁਣ ਮੈਂ ਬੱਟੀ ਨਾਲ ਆਪਦੀ ਮਰਜ਼ੀ ਨਾਲ ਆਪੇ ਬਣਾ ਲਿਆ ਕਰੂੰ। ਉਹਦਾ ਕਰਕੇ ਧੰਨਵਾਦ ਰਾਜਾ ਤਾਂ ਤੋਰਤਾ। ਉਹਨੇ ਉੱਥੋਂ ਆ ਕੇ ਫੇਰ ਗੱਲ ਕਰ, ਉਹ ਪੰਡਤਨੀ ਜਿਉਂਦੀ ਕਰੀ ਮਾਰ ਕੇ ਛਿੱਟਾ, ਸਾਰੇ ਧੰਨ ਧੰਨ ਹੋ ਗਈ ਬਈ ਵਾਹ ਵੀਰ ਵਿਕਰਮਾਜੀਤ, ਵਾਹ ਵੀਰ ਵਿਕਰਮਾਜੀਤ, ਵੀ ਪੰਡਤਨੀ ਮਰੀ ਵੀ ਫੇਰ ਜਿਉਂਦੀ ਕਰ ਲਈ, ਅੱਗ ਦੀ ਮਚਾਈ ਵੀ ਜਿਉਂਦੀ ਕਰਕੇ ਪੰਡਤ ਦੇ ਆਉਂਦੇ ਨੂੰ ਉਦੋਂ ਨੂੰ ਪੰਡਤ ਭਾਈ ਉਹ ਕੁੜੀ ਦਾ ਸ਼ਗਨ ਕਰਕੇ ਮੁੜਿਆ ਆ, ਧੂਮ ਧਾਮ ਨਾਲ ਵਿਆਹ ਕਰਿਆ ਕੁੜੀ ਦਾ ਪੂਰਾ ਜ਼ੋਰਾਂ ਸ਼ੋਰਾਂ ਨਾਲ। ਤੇ ਇਹ ਇਹੋ ਜਿਹੇ ਕੰਮ ਵੀਰ ਵਿਕਰਮਾਜੀਤ ਰਾਜਾ ਕਰਦਾ ਸੀ, ਪਰੋਪਕਾਰ ਜਿਹੜਾ ਅਗਲਾ ਕਹਿੰਦਾ ਪਰੋਪਕਾਰ, ਤਾਂਹੀਓ ਉਹਦਾ ਨਾਂ ਦਾ ਨਾਂ ਚੱਲਦਾ ਦੋਸਤੋ। ਇਹੋ ਜਿਹੇ ਕੰਮ ਕਰੇ ਵੇ ਤੇ ਨਾਲੇ ਜਿੰਨ ਮਾਰਿਆ, ਬੁੜੀ ਦਾ ਛੁਟਕਾਰਾ ਤੋਂ, ਨਾਲੇ ਪੁੱਤ ਨੂੰ ਛੁੱਟੀ ਦਵਾਈ। ਉਹਨੂੰ ਫਿਰ ਕਹਿ ਕੇ ਤੁਰਿਆ, ਕਹਿੰਦਾ ਬੁੜੀ ਨੇ ਉਹਨੂੰ ਮਿਲਣ ਨੂੰ ਸ਼ਾਦੀ ਹੈ, ਮੁੰਡੇ ਨੂੰ ਤੋਰ ਦੀਂ ਹੁਣ, ਉਹਦਾ ਤਾਂ ਨਿਬੜ ਗਿਆ, ਚੱਕ ਬੱਟੀ ਸਿਉਣਾ ਬਣਾ ਲਿਆ ਕਰੀਂ ਜਿਹੜਾ ਤੇਰੀ ਮਰਜ਼ੀ ਹੈ।
ਤੇ ਰਾਜਾ ਕਰਨ ਸਿਉਣਾ ਉਹ ਤੋਂ ਲਿਆ ਕੇ ਫੇਰ 1.25 ਮਣ ਰੋਟੀ ਦਾਨ ਕਰਕੇ ਰੋਟੀ ਫੇਰ ਖਾਂਦਾ ਹੁੰਦਾ, ਪਰਨ ਤੀ ਉਹਦਾ, ਯਾਨੀ ਰਾਜੇ ਕਰਨ ਦਾ। ਭਈ ਇਹੋ ਜਿਹੇ ਕੰਮ ਕਰੇ ਵੇ ਨੇ ਵੀਰ ਬਿਕਰਮਾਜੀਤ ਰਾਜੇ ਦੇ, ਤਾਂਹੀਓ ਦੁਨੀਆ ਯਾਦ ਕਰਦੀ ਹੈ। ਇਹ ਸਟੋਰੀ ਨੂੰ ਦੋਸਤੋ ਇੱਥੇ ਹੀ ਬੰਦ ਕਰਾਂਗੇ, ਕੱਲ੍ਹ ਨੂੰ ਮਿਲਾਂਗੇ ਹੁਣ ਇਹਦੂੰ ਅਗਲੀ ਸਟੋਰੀ ਨਾਲ।